ਸਾਂਸਦ ਭਗਵੰਤ ਮਾਨ ਸਿਆਸਤ ਦੇ ਵਿੱਚ ਕੁੱਦਣ ਤੋਂ ਪਹਿਲਾਂ ਮਸ਼ਹੂਰ ਕਾਮੇਡੀਅਨ ਰਹੇ ਨੇ ਅਤੇ ਲੋਕਾਂ ਦੀ ਢਿੱਡਾਂ ਵਿੱਚ ਪੀੜਾਂ ਪਾ ਦੇ ਵਿੱਚ ਖਾਸੇ ਉਹ ਮਸ਼ਹੂਰ ਰਹੇ ਨੇ, ਪਰ ਸ਼ਾਇਦ ਸਾਂਸਦ ਬਣਨ ਤੋਂ ਬਾਅਦ ਵੀ ਉਹਨਾਂ ਦੀ ਕਾਮੇਡੀ ਦੀ ਆਦਤ ਅਜੇ ਤੱਕ ਗਈ ਨਹੀਂ ਹੈ। ਉਹ ਲੋਕ ਸਭਾ ਵਿੱਚ ਵੀ ਕਾਮੇਡੀ ਦਾ ਮੰਚ ਸੰਸਦ ਨੂੰ ਸਮਝ ਲੈਂਦੇ ਨੇ। ਸੰਸਦ ਦੇ ਵਿੱਚ ਭਗਵੰਤ ਮਾਨ ਨੇ ਅਪੱਤੀਜਨਕ ਟਿੱਪਣੀ ਕਰਦਿਆਂ ਹੋਇਆਂ ਕਾਂਗਰਸ ਦੀਆਂ ਦਿੱਲੀ ਵਿੱਚ ਸੀਟਾਂ ਨੂੰ ਲਾਲੂ ਦੇ ਬੱਚਿਆਂ ਨਾਲੋਂ ਵੀ ਘੱਟ ਦੱਸਿਆ ਸੀ। ਕਾਂਗਰਸ ਦੀਆਂ ਅੱਠ ਸੀਟਾਂ ਦੀ ਤੁਲਨਾ ਲਾਲੂ ਪ੍ਰਸਾਦ ਯਾਦਵ ਦੇ ਬੱਚਿਆਂ ਦੇ ਨਾਲ ਕਰਨ ਤੋਂ ਇਲਾਵਾ ਇਸ ਤੋਂ ਪਹਿਲਾਂ ਵੀ ਭਗਵੰਤ ਮਾਨ ਅਜਿਹੀਆਂ ਵਿਅੰਗਾਤਮਕ ਟਿੱਪਣੀਆਂ ਸੰਸਦ ਦੇ ਵਿੱਚ ਕਰ ਚੁੱਕੇ ਨੇ। ਭਗਵੰਤ ਮਾਨ ਨੇ ਪੰਜਾਬ ਦੀ ਬਿਜਲੀ ਦੀ ਸਮੱਸਿਆ ਬਾਰੇ ਬੋਲਦਿਆਂ ਹੋਇਆਂ ਕਿਹਾ ਸੀ ਕਿ ਸੂਬੇ ਦੇ ਮੁੱਖ ਮੰਤਰੀ ਦਾ ਨਾਮ ਪ੍ਰਕਾਸ਼ ਸਿੰਘ ਆਉਂਦਾ ਹੈ, ਪਰ ਸੂਬਾ ਹਨੇਰੇ ਦੇ ਵਿੱਚ ਡੁੱਬਿਆ ਹੋਇਆ ਹੈ। ਖੈਰ, ਲੋਕਾਂ ਦੀਆਂ ਸਮੱਸਿਆਵਾਂ ਨੂੰ ਸਦਨ ਦੇ ਵਿੱਚ ਚੁੱਕਣ ਦਾ ਇਹ ਉਹਨਾਂ ਦਾ ਤਰੀਕਾ ਹੋ ਸਕਦਾ ਹੈ, ਪਰ ਕਾਂਗਰਸ ਦੀਆਂ ਸੀਟਾਂ ਤੇ ਲਾਲੂ ਦੇ ਬੱਚਿਆਂ ਤੇ ਅਜਿਹੀ ਟਿੱਪਣੀ ਨੂੰ ਅਪੱਤੀਜਨਕ ਮੰਨਿਆ ਜਾ ਰਿਹਾ ਹੈ। ਦਰਅਸਲ ਲਾਲੂ ਪ੍ਰਸਾਦ ਯਾਦਵ ਦੇ ਨੌਂ ਬੱਚੇ ਨੇ। ਉਧਰ ਕਾਂਗਰਸ ਦੀ ਸੀਟਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਅੱਠ ਸੀਟਾਂ ਸੀ ਤੇ ਇਸੇ ਦੀ ਤੁਲਨਾ ਸੰਸਦ ਦੇ ਵਿੱਚ ਕਰ ਦਿੱਤੀ ਭਗਵੰਤ ਮਾਨ ਨੇ, ਜਿਸ ਤੋਂ ਬਾਅਦ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਭਗਵੰਤ ਮਾਨ ਜੋ ਸੰਸਦ ਦੇ ਵਿੱਚ ਜਿਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕਰ ਰਹੇ ਆ, ਉਸ ਤੇ ਕਈ ਵਿਵਾਦ ਵੀ ਹੋ ਰਹੇ ਨੇ।